ਸਿਹਤ ਵਿਭਾਗ ਪੰਜਾਬ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਡੇਂਗੂ ਮੱਛਰ ਸਾਫ਼ ਪਾਣੀ 'ਚ ਪੈਦਾ ਹੁੰਦਾ ਹੈ ਔਰ ਉਸ ਦੇ ਲਈ ਹਰ ਘਰ ਦੇ ਵਿੱਚ ਹਰੇਕ ਵਿਅਕਤੀ ਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ। ਕੂਲਰ ਦੇ ਜਿਸ ਤੇ ਪਾਣੀ ਜਮ੍ਹਾਂ ਹੁੰਦਾ ਹੈ, ਉਹਦੇ ਵਿੱਚ ਵੀ ਇਸਕਾ ਲਾਰਵਾ ਪੈਦਾ ਹੋ ਜਾਂਦਾ ਹੈ। ਉਹ ਜਿਹੜੇ ਗਮਲੇ ਹੈ, ਉਹਦੇ ਵਿੱਚ ਵੀ ਪਾਣੀ ਜਮ੍ਹਾਂ ਨਹੀਂ ਹੋਣਾ ਚਾਹੀਦਾ। ਫਰਿੱਜ ਕੀ ਪਿਛਲੀ ਟਰੇ ਹੁੰਦੀ ਹੈ, ਉਸ ਨੂੰ ਵੀ ਸਾਫ਼ ਰੱਖਣਾ ਬਹੁਤ ਜ਼ਰੂਰੀ, ਤਾਂ ਕਿ ਸਾਡਾ ਆਲਾ ਦੁਆਲਾ ਸਵੱਛ ਰਹੇ ਔਰ ਕੋਈ ਵੀ ਵਿਅਕਤੀ ਡੇਂਗੂ ਦੀ ਬਿਮਾਰੀ ਦੇ ਚਪੇਟ 'ਚ ਨਾ ਆਵੇ। ਵੀ ਹੁਣ ਜਿਸ ਤਰ੍ਹਾਂ ਮੌਸਮ ਚੇਂਜ ਹੋ ਰਿਹਾ ਹੈ ਗਰਮੀ ਦਾ, ਮੱਛਰ ਵੀ ਮਤਲਬ ਡੇਂਗੂ ਫੈਲ ਸਕਦਾ ਹੈ। ਉਸ ਦੇ ਲਈ ਸਿਹਤ ਵਿਭਾਗ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਹੈ? ਸੀਨੀਅਰ ਮੈਡੀਕਲ ਅਧਿਕਾਰੀ ਸਮਾਣਾ।
ਇਹ ਹੈ ਕਿ ਡੇਂਗੂ ਦੇ ਵਾਸਤੇ ਅਸੀਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਚੱਲ ਰਹੀ ਹੈਗੀ ਤੇ ਘਰ ਘਰ ਜਾ ਕੇ ਸਾਡੀਆਂ ਟੀਮਸ ਕੂਲਰਾਂ ਦੀ ਸਫਾਈ, ਗਮਲਿਆਂ ਦੀ ਸਫਾਈ ਤੇ ਜਿੱਥੇ ਵੀ ਪਾਣੀ ਖੜਦਾ ਉਹਨਾਂ ਦੀ ਸਫਾਈ ਕਰਵਾ ਰਹੇ ਨੇਗੇ, ਤਾਂ ਜੋ ਡੇਂਗੂ ਦਾ ਮੱਛਰ ਦਾ ਲਾਰਵਾ ਨਾ ਬਣ ਸਕੇ। ਤੇ ਇਹ ਜਿਹੜਾ ਮੱਛਰ ਹੈਗਾ ਦਿਨ 'ਚ ਕੱਟਦਾ ਹੈਗਾ ਗਾ ਤੇ ਜਦੋਂ ਵੀ ਬੁਖਾਰ ਚੜ੍ਹਦਾ ਹੈਗਾ, ਕਾਫੀ ਤੇਜ਼ ਬੁਖਾਰ ਹੁੰਦਾ ਤੇ ਸਿਰ ਵਿੱਚ ਬਹੁਤ ਦਰਦ ਹੁੰਦਾ ਹੈਗਾ। ਤੇ ਜਿੰਨੀ ਵੀ ਆਪਾਂ ਅਵੇਅਰਨੈਸ ਕਰਾਂਗੇ, ਉਹਦੇ ਨਾਲ ਆਪਾਂ ਡੇਂਗੂ ਤੋਂ ਬਚੇ ਰਵਾਂਗੇ।
ਕੋਮਲਪ੍ਰੀਤ ਕੌਰ।
ਹਾਂ ਕੋਮਲ, ਇਹ ਦੱਸੋ ਵੀ ਡੇਂਗੂ ਨੂੰ ਰੋਕਣ ਦੇ ਲਈ ਕਿਸ ਤਰ੍ਹਾਂ ਤੁਹਾਡੇ ਵੱਲੋਂ ਉਪਰਾਲਾ ਹੋਣਾ?
ਸਰ, ਜਿੱਦਾਂ ਤੁਹਾਨੂੰ ਪਤਾ ਜਿੱਥੇ ਪਾਣੀ ਵਗੈਰਾ ਖੜ੍ਹ ਜਾਂਦਾ ਤਾਂ ਉੱਥੇ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਪਾਣੀ ਹੈ ਜਿਹੜਾ ਉਹਨੂੰ ਸਾਫ਼ ਕੀਤਾ ਜਾਏ ਅਤੇ ਕਿਤੇ ਪਾਣੀ ਖੜ੍ਹਨ ਨਾ ਦਿੱਤਾ ਜਾਏ ਅਤੇ ਘਰਾਂ ਦੇ ਵਿੱਚ ਸਫਾਈਆਂ ਰੱਖੀਆਂ ਜਾਣ ਅਤੇ ਕੱਪੜੇ ਨੇ ਜਿਹੜੇ ਉਹ ਪੂਰੀਆਂ ਬਾਹਾਂ ਦੇ ਪਾਏ ਜਾਣ, ਤਾਂ ਜੋ ਡੇਂਗੂ ਮੱਛਰ ਹੈ ਜਿਹੜਾ ਉਹਨੂੰ ਕੱਟ।
ਤੁਸੀਂ ਆਪਣੇ ਘਰ 'ਚ ਵੀ ਜਾ ਕੇ ਚੈੱਕ ਕਰੋਗੇ ਸਾਰਾ?
ਹਾਂਜੀ ਸਰ, ਬਿਲਕੁਲ।
ਹਾਂ ਬੇਟਾ।
ਸੋ ਇਸ ਦੇ ਲਈ ਆਪਾਂ ਮੱਛਰਦਾਨੀ ਦਾ ਵੀ ਯੂਜ਼ ਕਰਾਂਗੇ ਅਤੇ ਜਿੱਥੇ ਪਾਣੀ ਵਗੈਰਾ ਜ਼ਿਆਦਾ ਖੜ੍ਹਦਾ ਗਾ, ਉਸ ਤੋਂ ਵੀ ਆਪਾਂ ਉਹ ਕਰਾਂਗੇ।
ਮੈਂ ਆਪਣੇ ਘਰ ਜਾ ਕੇ ਸਾਰੀ ਸਫਾਈ ਕਰਾਂਗੀ।
ਜ਼ਿਆਦਾਤਰ ਆਪਾਂ ਨੂੰ ਸਾਫ਼ ਸਫਾਈ ਦੇ ਵਿੱਚ ਧਿਆਨ ਦੇਣਾ ਚਾਹੀਦਾ ਹੈਗਾ ਅਤੇ ਆਪਾਂ ਨੂੰ ਮਤਲਬ ਸਾਫ਼ ਸੁਥਰੇ ਕੱਪੜੇ ਪਾਉਣੇ ਚਾਹੀਦੇ ਆ, ਦਿਨ 'ਚ ਦੋ ਵਾਰ ਨਹਾਉਣਾ ਚਾਹੀਦਾ ਅਤੇ ਹੋਰ ਕੋਈ ਵੀ ਜਗ੍ਹਾ 'ਤੇ ਪਾਣੀ ਇਕੱਠਾ ਨਹੀਂ ਹੋਣ ਦੇਣਾ ਚਾਹੀਦਾ। ਜਿੰਨੀ ਵੀ ਜ਼ਰੂਰਤ ਹੋਏ, ਸਿਰਫ ਓਨਾ ਹੀ ਪਾਣੀ ਆਪਾਂ ਇਕੱਠਾ ਕਰਕੇ ਰੱਖੀਏ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.